ਅਕਸਰ ਲੋਕ ਸਾਨੂੰ ਆ ਕੇ ਪੁੱਛਦੇ ਆ ਕਿ ਸਾਨੂੰ ਆਪਣਾ ਦਿਨ ਫਰੂਟਸ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਜਾਂ ਹੈਲਦੀ ਫੈਟਸ ਤੋਂ। ਅਗਰ ਅਸੀਂ ਫਰੂਟ ਤੋਂ ਆਪਣਾ ਦਿਨ ਸ਼ੁਰੂ ਕਰ ਰਹੇ ਹਾਂ ਤੇ ਸਾਡਾ ਗਲੂਕੋਜ਼ ਡਾਇਰੈਕਟ ਸਾਡੇ ਬਲੱਡ ਦੇ ਵਿੱਚ ਜਾ ਰਿਹਾ ਤੇ ਇਹਦੇ ਨਾਲ ਸਾਨੂੰ ਇਨਸੂਲਿਨ ਸਪਾਈਕ ਹੋ ਰਿਹਾ ਹੈ। ਇਹਦੇ ਨਾਲ ਸਾਨੂੰ ਫੂਡ ਕ੍ਰੇਵਿੰਗਸ ਹੁੰਦੀ ਹੈ, ਸਾਨੂੰ ਜਲਦੀ ਭੁੱਖ ਲੱਗ ਜਾਂਦੀ ਹੈ ਕਿਉਂਕਿ ਇਹ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਬਟ ਇਨਸਟੈਡ ਅਗਰ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ, ਨਟਸ ਨਾਲ ਸ਼ੁਰੂ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਸਾਨੂੰ ਕ੍ਰੇਵਿੰਗਸ ਫੂਡ ਕ੍ਰੇਵਿੰਗਸ ਘੱਟ ਹੁੰਦੀ ਹੈ, ਅਸੀਂ ਜ਼ਿਆਦਾ ਦੇਰ ਅ, ਸਾਨੂੰ ਭੁੱਖ ਨਹੀਂ ਲੱਗਦੀ ਹੈ। ਤੇ ਇਹ ਹੈਲਦੀ ਫੈਟਸ ਹੈ, ਇਹ ਥੋੜਾ ਟਾਈਮ ਲੈਂਦੇ ਆ ਡਾਈਜੈਸਟ ਹੋਣ ਦੇ ਵਿੱਚ, ਸਾਡੇ ਬਲੱਡ ਸਟ੍ਰੀਮ 'ਚ ਜਾਂਦੇ ਆ ਤੇ ਬੈਟਰ ਆਪਸ਼ਨ ਹੈ ਕਿ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ ਸਟਾਰਟ ਕਰੀਏ, ਉਸ ਤੋਂ ਬਾਅਦ ਅਸੀਂ ਫਰੂਟਸ ਐਡ ਕਰੀਏ ਆਪਣੀ ਡਾਈਟ ਦੇ ਵਿੱਚ। ਅਕਸਰ ਲੋਕ ਸਾਨੂੰ ਆ ਕੇ ਪੁੱਛਦੇ ਆ ਕਿ ਸਾਨੂੰ ਆਪਣਾ ਦਿਨ ਫਰੂਟਸ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਜਾਂ ਹੈਲਦੀ ਫੈਟਸ ਤੋਂ। ਅਗਰ ਅਸੀਂ ਫਰੂਟ ਤੋਂ ਆਪਣਾ ਦਿਨ ਸ਼ੁਰੂ ਕਰ ਰਹੇ ਹਾਂ ਤੇ ਸਾਡਾ ਗਲੂਕੋਜ਼ ਡਾਇਰੈਕਟ ਸਾਡੇ ਬਲੱਡ ਦੇ ਵਿੱਚ ਜਾ ਰਿਹਾ ਤੇ ਇਹਦੇ ਨਾਲ ਸਾਨੂੰ ਇਨਸੂਲਿਨ ਸਪਾਈਕ ਹੋ ਰਿਹਾ ਹੈ। ਇਹਦੇ ਨਾਲ ਸਾਨੂੰ ਫੂਡ ਕ੍ਰੇਵਿੰਗਸ ਹੁੰਦੀ ਹੈ, ਸਾਨੂੰ ਜਲਦੀ ਭੁੱਖ ਲੱਗ ਜਾਂਦੀ ਹੈ ਕਿਉਂਕਿ ਇਹ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਬਟ ਇਨਸਟੈਡ ਅਗਰ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ, ਨਟਸ ਨਾਲ ਸ਼ੁਰੂ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਸਾਨੂੰ ਕ੍ਰੇਵਿੰਗਸ ਫੂਡ ਕ੍ਰੇਵਿੰਗਸ ਘੱਟ ਹੁੰਦੀ ਹੈ, ਅਸੀਂ ਜ਼ਿਆਦਾ ਦੇਰ ਅ, ਸਾਨੂੰ ਭੁੱਖ ਨਹੀਂ ਲੱਗਦੀ ਹੈ। ਤੇ ਇਹ ਹੈਲਦੀ ਫੈਟਸ ਹੈ, ਇਹ ਥੋੜਾ ਟਾਈਮ ਲੈਂਦੇ ਆ ਡਾਈਜੈਸਟ ਹੋਣ ਦੇ ਵਿੱਚ, ਸਾਡੇ ਬਲੱਡ ਸਟ੍ਰੀਮ 'ਚ ਜਾਂਦੇ ਆ ਤੇ ਬੈਟਰ ਆਪਸ਼ਨ ਹੈ ਕਿ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ ਸਟਾਰਟ ਕਰੀਏ, ਉਸ ਤੋਂ ਬਾਅਦ ਅਸੀਂ ਫਰੂਟਸ ਐਡ ਕਰੀਏ ਆਪਣੀ ਡਾਈਟ ਦੇ ਵਿੱਚ। ਅਕਸਰ ਲੋਕ ਸਾਨੂੰ ਆ ਕੇ ਪੁੱਛਦੇ ਆ ਕਿ ਸਾਨੂੰ ਆਪਣਾ ਦਿਨ ਫਰੂਟਸ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਜਾਂ ਹੈਲਦੀ ਫੈਟਸ ਤੋਂ। ਅਗਰ ਅਸੀਂ ਫਰੂਟ ਤੋਂ ਆਪਣਾ ਦਿਨ ਸ਼ੁਰੂ ਕਰ ਰਹੇ ਹਾਂ ਤੇ ਸਾਡਾ ਗਲੂਕੋਜ਼ ਡਾਇਰੈਕਟ ਸਾਡੇ ਬਲੱਡ ਦੇ ਵਿੱਚ ਜਾ ਰਿਹਾ ਤੇ ਇਹਦੇ ਨਾਲ ਸਾਨੂੰ ਇਨਸੂਲਿਨ ਸਪਾਈਕ ਹੋ ਰਿਹਾ ਹੈ। ਇਹਦੇ ਨਾਲ ਸਾਨੂੰ ਫੂਡ ਕ੍ਰੇਵਿੰਗਸ ਹੁੰਦੀ ਹੈ, ਸਾਨੂੰ ਜਲਦੀ ਭੁੱਖ ਲੱਗ ਜਾਂਦੀ ਹੈ ਕਿਉਂਕਿ ਇਹ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਬਟ ਇਨਸਟੈਡ ਅਗਰ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ, ਨਟਸ ਨਾਲ ਸ਼ੁਰੂ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਸਾਨੂੰ ਕ੍ਰੇਵਿੰਗਸ ਫੂਡ ਕ੍ਰੇਵਿੰਗਸ ਘੱਟ ਹੁੰਦੀ ਹੈ, ਅਸੀਂ ਜ਼ਿਆਦਾ ਦੇਰ ਅ, ਸਾਨੂੰ ਭੁੱਖ ਨਹੀਂ ਲੱਗਦੀ ਹੈ। ਤੇ ਇਹ ਹੈਲਦੀ ਫੈਟਸ ਹੈ, ਇਹ ਥੋੜਾ ਟਾਈਮ ਲੈਂਦੇ ਆ ਡਾਈਜੈਸਟ ਹੋਣ ਦੇ ਵਿੱਚ, ਸਾਡੇ ਬਲੱਡ ਸਟ੍ਰੀਮ 'ਚ ਜਾਂਦੇ ਆ ਤੇ ਬੈਟਰ ਆਪਸ਼ਨ ਹੈ ਕਿ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ ਸਟਾਰਟ ਕਰੀਏ, ਉਸ ਤੋਂ ਬਾਅਦ ਅਸੀਂ ਫਰੂਟਸ ਐਡ ਕਰੀਏ ਆਪਣੀ ਡਾਈਟ ਦੇ ਵਿੱਚ। ਅਕਸਰ ਲੋਕ ਸਾਨੂੰ ਆ ਕੇ ਪੁੱਛਦੇ ਆ ਕਿ ਸਾਨੂੰ ਆਪਣਾ ਦਿਨ ਫਰੂਟਸ ਤੋਂ ਸ਼ੁਰੂ ਕਰਨਾ ਚਾਹੀਦਾ ਹੈ ਜਾਂ ਹੈਲਦੀ ਫੈਟਸ ਤੋਂ। ਅਗਰ ਅਸੀਂ ਫਰੂਟ ਤੋਂ ਆਪਣਾ ਦਿਨ ਸ਼ੁਰੂ ਕਰ ਰਹੇ ਹਾਂ ਤੇ ਸਾਡਾ ਗਲੂਕੋਜ਼ ਡਾਇਰੈਕਟ ਸਾਡੇ ਬਲੱਡ ਦੇ ਵਿੱਚ ਜਾ ਰਿਹਾ ਤੇ ਇਹਦੇ ਨਾਲ ਸਾਨੂੰ ਇਨਸੂਲਿਨ ਸਪਾਈਕ ਹੋ ਰਿਹਾ ਹੈ। ਇਹਦੇ ਨਾਲ ਸਾਨੂੰ ਫੂਡ ਕ੍ਰੇਵਿੰਗਸ ਹੁੰਦੀ ਹੈ, ਸਾਨੂੰ ਜਲਦੀ ਭੁੱਖ ਲੱਗ ਜਾਂਦੀ ਹੈ ਕਿਉਂਕਿ ਇਹ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਬਟ ਇਨਸਟੈਡ ਅਗਰ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ, ਨਟਸ ਨਾਲ ਸ਼ੁਰੂ ਕਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਸਾਨੂੰ ਕ੍ਰੇਵਿੰਗਸ ਫੂਡ ਕ੍ਰੇਵਿੰਗਸ ਘੱਟ ਹੁੰਦੀ ਹੈ, ਅਸੀਂ ਜ਼ਿਆਦਾ ਦੇਰ ਅ, ਸਾਨੂੰ ਭੁੱਖ ਨਹੀਂ ਲੱਗਦੀ ਹੈ। ਤੇ ਇਹ ਹੈਲਦੀ ਫੈਟਸ ਹੈ, ਇਹ ਥੋੜਾ ਟਾਈਮ ਲੈਂਦੇ ਆ ਡਾਈਜੈਸਟ ਹੋਣ ਦੇ ਵਿੱਚ, ਸਾਡੇ ਬਲੱਡ ਸਟ੍ਰੀਮ 'ਚ ਜਾਂਦੇ ਆ ਤੇ ਬੈਟਰ ਆਪਸ਼ਨ ਹੈ ਕਿ ਅਸੀਂ ਆਪਣਾ ਦਿਨ ਹੈਲਦੀ ਫੈਟਸ ਨਾਲ ਸਟਾਰਟ ਕਰੀਏ, ਉਸ ਤੋਂ ਬਾਅਦ ਅਸੀਂ ਫਰੂਟਸ ਐਡ ਕਰੀਏ ਆਪਣੀ ਡਾਈਟ ਦੇ ਵਿੱਚ।